ਹਾਂਜੀ, ਕੀ ਹਾਲ ਜੀ ਸਾਰਿਆਂ ਦੇ? ਤੇ ਰਬ ਰਾਖਾ ਪਿਜਨ ਗਰੁੱਪ ਧਾਰੀਵਾਲ ਵੱਲੋਂ ਪਿੰਡ ਨਾਨੋ ਹਾਰਨੀ ਤੋਂ ਅੱਜ ਉਸਤਾਦ ਜੱਗੀ ਜੀ, ਉਸਤਾਦ ਰੰਮੀ ਜੀ ਛੱਤ ਦਾ ਮਹੂਰਤ ਕਰਨ ਜਾ ਰਹੇ ਨੇ। ਤੇ ਇਹ ਛੱਤ ਜਿਹੜੀ ਨਵੀਂ ਬਣਾਈ ਹੋਈ ਹੈ ਲਵ ਵੀਰ ਜੀ ਉਹਨਾਂ ਨੇ, ਤੇ ਛੱਤ ਦਾ ਜਿਹੜਾ ਵਿਊ ਹੈ, ਇਹ ਦੇਖੋ ਤੁਸੀਂ ਤੇ ਵੀਡੀਓ ਦੇ ਨਾਲ ਬਣੇ ਰਹੋ। ਇਹ ਦੇਖੋ ਪਿੰਡ ਦਾ ਵਿਊ, ਛੱਤ ਜਿਹੜੀ ਲਵ ਭਾਜੀ ਨੇ ਬਹੁਤ ਸੋਹਣੀ ਛੱਤ ਤਿਆਰ ਕੀਤੀ ਹੈ। ਤੇ ਐਰਕੀ ਸੀਜ਼ਨ ਦੇ ਲਈ ਇੱਥੋਂ ਐਰਕੀ ਇਸ ਛੱਤ ਤੋਂ ਕਬੂਤਰ ਉਡਾਏ ਜਾਣਗੇ। ਇਹ ਦੇਖੋ ਛੱਤ ਜਿਹੜੀ ਨਾਨੋ ਹਾਰਨੀ ਪਿੰਡ ਵਿੱਚ ਬਣੀ ਹੋਈ ਹੈ ਤੇ ਨਾਨੋ ਹਾਰਨੀ ਪਿੰਡ ਆ ਤੇ ਪਿੰਡ ਦਾ ਵਿਊ ਆ। ਬਣੇ ਰਹੋ ਵੀਡੀਓ ਦੇ ਵਿੱਚ ਤੇ ਕਰਦੇ ਆ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jagmohan pigeon club channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਇੱਥੇ ਬਹੁਤ ਖੁਸ਼ੀ ਦਾ ਮੌਕਾ ਆ ਤੇ ਆ ਅੱਜ ਛੱਤ ਜਿਹੜੀ ਬਣਾਈ ਹੋਈ ਆ, ਇਸ ਛੱਤ ਦਾ ਉਦਘਾ ਉਦਘਾਟਨ ਜਿਹੜਾ ਅੱਜ ਹੋਣ ਜਾ ਰਿਹਾ ਨੇ। ਤੇ ਲਵ ਭਾਜੀ ਇਹਨਾਂ ਨੇ ਜਿਹੜੀ ਛੱਤ ਤਿਆਰ ਕੀਤੀ ਨਾਨੋ ਹਾਰਨੀ ਪਿੰਡ ਤੋਂ, ਤੇ ਉਸਤਾਦਾ ਜੀ ਇਹਨਾਂ ਨਾਲ ਗੱਲ ਕਰਦੇ ਆ। ਤੇ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਲਵ ਭਾਜੀ ਤੁਹਾਨੂੰ ਤੇ ਲੱਕੀ ਭਾਜੀ ਤੁਹਾਨੂੰ ਵੀ, ਤੇ ਇੱਧਰ ਦਾਦਾ ਉਸਤਾਦ ਜੀ ਜਿਹੜੇ ਬੈਠੇ ਨੇ, ਜੱਗੀ ਉਸਤਾਦ ਜੀ, ਤੇ ਇੱਧਰ ਕਿਹੜੇ ਉਸਤਾਦ ਹੋ ਗਏ? ਪੜਦਾਦਾ ਉਸਤਾਦ ਜੀ, ਠੀਕ ਹੈ ਜੀ, ਕਸਤੂਰੀ ਉਸਤਾਦ ਜੀ ਅੰਮ੍ਰਿਤਸਰ ਤੋਂ, ਠੀਕ ਹੈ ਜੀ।
ਪੜਦਾਦਾ ਸਾਹਿਬ।
ਤੇ ਉਸਤਾਦ ਜੀ, ਮਤਲਬ ਕਿ ਇਹ ਦੱਸਣਾ ਛੱਤ ਕਦੋਂ ਤੋਂ ਮਤਲਬ ਕਿ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਤੇ ਤਿਆਰ ਹੋਣ ਦੀ, ਤੇ ਅੱਜ ਉਦਘਾਟਨ ਹੈ, ਮਾੜਾ ਜਿਹਾ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ, ਥੋੜ੍ਹਾ ਜਿਹਾ ਡਿਟੇਲ 'ਚ ਦੱਸਣਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਜਿੰਨੇ ਵੀ ਸਾਡੇ ਅੱਜ ਇੱਥੇ ਵੀਰ ਆਏ ਆ, ਸਾਰਿਆਂ ਨੂੰ ਅਸੀਂ ਆਪਣੇ ਵੱਲੋਂ ਜੀ ਆਇਆਂ ਕਹਿੰਦੇ ਆ। ਇਹ ਲਵ ਵੀਰ ਸਾਡੇ ਲੱਕੀ ਖਲੀਫਾ ਜੀ ਦਾ ਅਗਾੜੀ ਸ਼ਾਗਿਰਦ ਆ ਤੇ ਸ਼ੌਂਕ ਤੇ ਮੇਰਾ ਵੀਰ ਕਾਫੀ ਚਿਰ ਤੋਂ ਸਾਡੇ ਨਾਲ ਕਰ ਰਿਹਾ, ਮਤਲਬ ਸਾਥ ਦੇ ਰਿਹਾ, ਪਰ ਹੁਣ ਇਹਨੇ ਆਪਣਾ ਨਵਾਂ ਮਕਾਨ ਬਣਾ ਕੇ ਤੇ ਨਵਾਂ ਸੈਟਅਪ ਬਣਾਇਆ ਵਾ। ਤੇ ਗਾਂਹ ਤੋਂ ਜਿਹੜਾ ਵਾ ਉਡਾਉਣ ਦਾ ਸ਼ੌਂਕ ਵੀ ਕਰੂਗਾ ਆਪਣੀ ਛੱਤ ਤੋਂ।
ਹਾਂਜੀ।
ਤੇ ਸ਼ੌਂਕ ਨਾਲ ਜੁੜੇ ਨਾਲ ਇਹਨੂੰ ਲਗਭਗ ਕੋਈ ਅੱਠ ਤੋਂ ਦਸ ਸਾਲ ਹੋ ਗਏ ਸਾਡੇ ਨਾਲ ਹੀ ਜਿਹੜਾ ਜੁੜਿਆ ਹੋਇਆ।
ਹਾਂਜੀ।
ਤੇ ਅੱਜ ਇਹਦੇ ਸੰਬੰਧ 'ਚ ਹੀ ਸਾਰੇ ਅਸੀਂ ਆ ਵੀਰ ਅੱਜ ਇਕੱਠੇ ਹੋਏ ਆ।
ਠੀਕ ਹੈ ਜੀ।
ਤੇ ਆਸ ਕਰਦੇ ਹਾਂ ਵੀ ਚਲੋ ਮਾਲਕ ਇਹਦੀ ਮਿਹਨਤ ਨੂੰ ਜਿਹੜਾ ਫਲ ਆਊਗਾ, ਇਹੋ ਹੀ ਆਸ ਲੈ ਕੇ ਅੱਜ ਅਸੀਂ ਇਹਦੇ ਸੈਟਅਪ ਦਾ ਜਿਹੜਾ ਸ਼- ਉਦਘਾਟਨ ਜਿਹੜਾ ਉਹ ਸਾਡੇ ਉਸਤਾਦ ਹੁਣੀ ਆਏ ਨੇ ਤੇ ਅੱਜ ਇਹ ਹੋਊਗਾ ਜੀ।
ਬਿਲਕੁਲ। ਹਾਂਜੀ। ਠੀਕ ਹੈ ਜੀ। ਤੇ ਇੱਧਰ ਲਵ ਭਾਜੀ ਨੇ ਸਾਡੇ। ਹਾਂਜੀ ਲਵ ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਰਿਆਂ ਨੂੰ ਦੇਖੇ ਧੰਨਵਾਦ ਹੈ ਜੀ ਬਹੁਤ ਜ਼ਿਆਦਾ। ਸਾਰਿਆਂ ਨੂੰ ਛੋਟਾ ਜਿਹਾ ਸੱਦਾ ਲਾਇਆ ਜੀ, ਸਾਰੇ ਪਹੁੰਚ ਗਏ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਲ- ਆਪਣਾ ਲਵ ਭਾਜੀ ਕਰ ਰਹੇ ਨੇ। ਠੀਕ ਹੈ ਜੀ। ਤੇ ਇੱਧਰ ਇਹਨਾਂ ਦੇ ਉਸਤਾਦ ਲੱਕੀ ਜੀ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਲੱਕੀ ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਉਸਤਾਦ ਜੀ, ਤੁਹਾਡੇ ਸ਼ਾਗਿਰਦ ਦੀ ਅੱਜ ਜਿਹੜੀ ਛੱਤ ਜਿਹੜੀ ਤਿਆਰ ਹੋਈ ਆ ਤੇ ਇਸ ਮਸਲੇ ਦੇ ਵਿੱਚ ਸਾਰੇ ਅਸੀਂ ਇਕੱਠੇ ਹੋਏ ਆ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਨਹੀਂ, ਸਭ ਤੋਂ ਪਹਿਲਾਂ ਤਾਂ ਸਾਨੂੰ ਮਤਲਬ ਜੀ ਆਇਆਂ ਨੂੰ, ਮਤਲਬ ਮੇਰੇ ਭਰਾ ਨੇ ਜਿੰਨਾ ਜਿਹਨੂੰ ਸੱਦਾ ਦਿੱਤਾ ਸਾਰੇ ਆਏ ਨੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਰੱਬ ਰਾਖਾ ਪਿਜਨ ਗਰੁੱਪ ਵੱਲੋਂ ਮਤਲਬ ਜਿਹੜਾ ਇਕੱਠ ਹੋਇਆ ਅੱਜ, ਨਵੀਂ ਛੱਤ ਦੀ ਓਪਨਿੰਗ।
ਬਿਲ ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਪੂਰੀ ਮਿਹਨਤ ਕਰਾਂਗੇ ਇੱਥੋਂ ਤੇ ਵਧੀਆ ਰਿਜ਼ਲਟ ਮਤਲਬ ਆਏਗਾ।
ਠੀਕ
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਚਲੋ ਆਪਣੀ ਵੀ ਆਸ ਆ ਵੀ ਲਵ ਭਾਜੀ ਦੀ ਜਿਹੜੀ ਛੱਤ ਬਣੀ ਆ ਤੇ ਵਧੀਆ
ਹਾਂਜੀ ਹਾਂਜੀ।
ਬਾਕੀ ਐਰਕਾਂ ਦੇ ਸਾਲ ਦੇ ਵਿੱਚ ਜਿਹੜੇ ਏਰੀਏ ਦੇ ਕੱਪ ਉੱਡਣਗੇ ਨਾ, ਉਹਨਾਂ ਦੇ ਵਿੱਚ ਇਹ ਛੱਤ ਜਿਹੜੀ ਆ ਉਹ ਪਾਰਟੀਸਪੇਟ ਕਰੂਗੀ।
ਵਧੀਆ ਰਿਜ਼ਲਟਾਂ 'ਚ ਆਉਣ। ਹਾਂਜੀ, ਠੀਕ ਹੈ ਜੀ।
ਵਨ ਟੂ ਵਨ ਮੁਕਾਬਲਿਆਂ ਦੇ ਵਿੱਚ ਤਾਂ ਨਹੀਂ ਅਜੇ, ਪਰ ਐਰਕਾਂ ਦੇ ਸਾਲ ਜਿਹੜਾ ਸ਼ੌਂਕ ਹੈ ਇਹ ਛੱਤ ਤੋਂ ਸਾਡਾ ਕੱਪਾਂ ਦੇ ਵਿੱਚ ਹੋਊਗਾ।
ਹਾਂਜੀ,
ਜਿਹੜਾ ਇਹ ਏਰੀਏ ਦੇ ਕੱਪ ਇਹ ਆਰਗੇਨਾਈਜ਼ ਕਰਨਗੇ, ਚਾਹੇ ਦੂਸਰੀਆਂ ਕੋਈ ਦਫਾ ਕਰਨਗੀਆਂ, ਉਹਨਾਂ ਦੇ ਵਿੱਚ ਇਹ ਛੱਤ ਦਾ ਜ਼ਰੂਰ ਪਾਰਟੀਸਪੇਟ ਹੋਊਗਾ।
ਠੀਕ ਹੈ ਜੀ। ਹਾਂਜੀ, ਕਿਉਂਕਿ ਪਹਿਲਾ ਪਹਿਲਾ ਸੀਜ਼ਨ ਆ ਤੇ ਚਲੋ ਸ਼ੁਰੂਆਤ ਕਰਨਗੇ ਤੇ ਚਲੋ ਆਸ ਕਰਦੇ ਹਾਂ ਵੀ ਵਧੀਆ ਮਾਲਕ ਜਿਹੜੀ ਇਹ ਛੱਤ ਤੇ ਪੁਜ਼ੀਸ਼ਨਾਂ ਕੋਈ ਨਾ ਕੋਈ ਆਪਣੀਆਂ ਲਿਆਉਣ ਤੇ ਜਿਹੜਾ ਵੀ ਆਪਣਾ ਸ਼ੌਂਕ ਜਿਹੜਾ ਇਹਨਾਂ ਨੂੰ ਹੋਰ ਵਾਧਾ ਹੋਵੇ।
ਪਹਿਲਾ ਸੀਜ਼ਨ ਤੇ। ਹਾਂਜੀ,
ਠੀਕ ਹੈ ਜੀ। ਤੇ ਇਹ ਇਹਨਾਂ ਦੀ ਛੱਤ ਆ, ਇਹ ਰੱਬ ਰਾਖਾ ਪਿਜਨ ਗਰੁੱਪ ਧਾਰੀਵਾਲ, ਪਿੰਡ ਨਾਨੋ ਹਾਰਨੀ। ਠੀਕ ਹੈ ਜੀ। ਤੇ ਇਹ ਇਹਨਾਂ ਦਾ ਵਿਊ ਆ ਤੇ ਵਿਊ ਤੁਹਾਨੂੰ ਸਾਰਾ ਦਿਖਾਉਂਦੇ। ਦੋਸਤ ਸੱਜਣ ਸਾਰੇ ਇਕੱਠੇ ਹੋਏ ਨੇ, ਇਹਨਾਂ ਦਾ ਵੀ ਤੁਹਾਨੂੰ ਵੀਡੀਓ ਦੇ ਵਿੱਚ ਇੰਟਰੋਡਕਸ਼ਨ ਕਰਵਾਉਂਦੇ ਆ। ਸਾਰੇ ਉਸਤਾਦ ਸ਼ਾਗਿਰਦ ਖਲੀਫੇ ਸਭ ਇਕੱਠੇ ਹੋਏ ਨੇ। ਠੀਕ ਹੈ ਜੀ। ਤੇ
ਗੁਰਪਾਲਾ ਕੀ ਹਾਲ ਆ? ਠੀਕ ਆ, ਠੀਕ ਆ ਭਾਜੀ।
ਤੇ ਉਸਤਾਦ ਜੀ ਫਿਰ ਕਰੀਏ ਆਪਣਾ ਸ਼- ਸ਼ੁਰੂਆਤ ਕਰੀਏ ਉਦਘਾਟਨ ਦੀ।
ਕਰੋ ਜੀ। ਹਾਂਜੀ ਹਾਂਜੀ, ਜ਼ਰੂਰ ਜੀ।
ਬਿਲਕੁਲ ਜੀ, ਬਿਲਕੁਲ ਜੀ। ਲਓ ਜੀ, ਹੁਣ ਵੀ ਆਪਣਾ ਜਿਹੜਾ ਉਦਘਾਟਨ ਸ਼ੁਰੂ ਕਰਨ ਜਾ ਰਹੇ ਨੇ ਉਸਤਾਦ ਜੀ ਹੁਣੀ। ਠੀਕ ਹੈ ਭਾਜੀ, ਲਓ ਭਾਜੀ। ਹਾਂਜੀ, ਕਰੋ ਸਟਾਰਟ ਕਰੋ।
ਸੰਨੀ ਆ।
ਹੋ ਚੁੱਕਾ ਛੱਤ ਦਾ, ਕਬੂਤਰ ਛੱਡੇ ਜਾ ਰਹੇ ਨੇ ਅੰਦਰ। ਠੀਕ ਹੈ ਜੀ। ਰੰਮੀ ਉਸਤਾਦ ਜੀ ਹੁਣੀ ਕਬੂਤਰ ਛੱਡ ਰਹੇ ਨੇ, ਜੱਗੀ ਉਸਤਾਦ ਜੀ ਹੁਣਾਂ ਕਬੂਤਰ ਛੱਡੇ ਨੇ, ਹੈਪੀ ਭਾਜੀ ਛੱਡ ਰਹੇ ਨੇ, ਰਿੰਕੂ ਭਾਜੀ।
ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਲਵ ਤੁਹਾਨੂੰ, ਤੇ ਮਾਲਕ ਗਾੜੀ ਅਰਦਾਸ ਕਰਨੇ ਵਾਹਿਗੁਰੂ ਗਾੜੀ ਵੀ ਮਾਲਕ ਚੜ੍ਹਦੀ ਕਲਾ ਬਖਸ਼ੇ। ਚਲੋ ਸਾਜੀ,
ਜੱਗੀ ਭਾਜੀ ਦਾ ਮੂੰਹ ਮਿੱਠਾ ਕਰਾ ਰਹੇ ਲਵ ਵੀਰ ਜੀ, ਠੀਕ ਹੈ ਜੀ। ਤੇ ਸਾਰਿਆਂ ਦਾ ਮੂੰਹ ਮਿੱਠਾ ਕਰਾ ਰਹੇ ਨੇ ਲਵ ਭਾਜੀ।
ਫੜੋ ਲਾ
ਜੱਗੀ ਉਸਤਾਦ ਜੀ ਲਵ ਵੀਰ ਜੀ ਦਾ ਮੂੰਹ ਮਿੱਠਾ ਕਰਾ ਰਹੇ ਨੇ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਉਸਤਾਦ ਜੀ, ਛੱਡੋ।
ਉਹ ਇਹਨਾਂ ਨੂੰ ਇੱਥੇ ਲਾਗੇ ਲੈ ਆਉਂਦੇ ਕਬੂਤਰ ਜਦੋਂ ਛੱਡਣ ਲੱਗਣ ਲੱਗੇ ਨਾ।
ਕਸਤੂਰੀ ਉਸਤਾਦ ਜੀ ਜਿਹੜੇ ਕਬੂਤਰ ਛੱਡਣ ਜਾ ਰਹੇ ਨੇ।
ਲਓ ਜੀ, ਉਦਘਾਟਨ ਹੋ ਚੁੱਕਾ ਛੱਤ ਦਾ, ਕਬੂਤਰ ਛੱਡੇ ਜਾ ਰਹੇ ਨੇ ਅੰਦਰ। ਠੀਕ ਹੈ ਜੀ। ਰੰਮੀ ਉਸਤਾਦ ਜੀ ਹੁਣੀ ਕਬੂਤਰ ਛੱਡ ਰਹੇ ਨੇ, ਜੱਗੀ ਉਸਤਾਦ ਜੀ ਹੁਣਾਂ ਕਬੂਤਰ ਛੱਡੇ ਨੇ, ਹੈਪੀ ਭਾਜੀ ਛੱਡ ਰਹੇ ਨੇ, ਰਿੰਕੂ ਭਾਜੀ।
ਕਸਤੂਰੀ ਉਸਤਾਦ ਜੀ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਲਵ ਭਾਜੀ, ਅਤੇ ਇੱਧਰ ਉਸਤਾਦ ਜੱਗੀ ਜੀ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਲਵ ਭਾਜੀ। ਠੀਕ ਹੈ ਜੀ। ਅਤੇ ਇੱਧਰ ਲੱਕੀ ਉਸਤਾਦ ਜੀ, ਖਲੀਫਾ ਜੀ, ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਠੀਕ ਹੈ ਜੀ। ਸ਼ਿੰਦੂ ਉਸਤਾਦ ਜੀ ਅੰਮ੍ਰਿਤਸਰ ਤੋਂ, ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਅਤੇ ਇੱਧਰ ਸਾਡੇ ਮੰਨੇ ਭਾਜੀ ਉਸਤਾਦ ਜੀ, ਇਹਨਾਂ ਨੂੰ।
ਠੀਕ ਹੈ ਜੀ।
ਲਵ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਨੂੰ। ਇਹ ਰੱਬ ਰਾਖਾ ਗਰੁੱਪ ਦੀ ਅੱਜ ਛੱਤ ਆ ਤੇ ਬਹੁਤ ਵਧੀਆ ਵੀਰ ਨੇ ਛੱਤ ਬਣਾਈ ਆ। ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ। ਤੇ ਇਹਦਾ ਵੈਸੇ ਵੀ ਪਾਰਟੀ ਨੂੰ ਬੜਾ ਸਹਿਯੋਗ ਆ, ਕਿਤੇ ਸਾਡਾ ਪ੍ਰੋਗਰਾਮ ਹੋਏ ਤੇ ਇਹੋ ਭਰਾ ਸਾਡਾ ਕਰਦਾ, ਇਹ ਲੱਕੀ ਆ। ਤੇ ਇਹਨਾਂ ਦਾ ਬੜਾ thank you ਆ ਰੱਬ ਰਾਖਾ ਗਰੁੱਪ ਵੱਲੋਂ ਸਾਰਿਆਂ ਵੱਲੋਂ ਕਿ ਜੇ ਕੋਈ ਕੋਈ ਵੀ ਫੰਕਸ਼ਨ ਆ, ਇਹੋ ਦੇਖਦੇ ਆ ਦੋਵੇਂ ਜਾਣੇ। ਤੇ ਸਾਨੂੰ ਇੰਨੀ ਖੁਸ਼ੀ ਆ ਕਿ ਇਹ ਵੀਰ ਨੇ ਅੱਜ ਛੱਤ ਬਣਾਈ ਆ, ਕਬੂਤਰ ਛੱਡੇ ਆ, ਤੇ ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਕਰੇ ਤੇ ਨਾਲ ਹੀ ਇਹ ਕੱਪ ਖੇਡੇ ਐਰਕਾਂ ਤੇ ਵਧੀਆ ਇਹਦਾ ਰਿਜ਼ਲਟ ਆਏ। ਅਸੀਂ ਇਹੋ ਆਸ ਕਰਦੇ ਹਾਂ ਸਾਰੇ ਵੀਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਇੱਧਰ ਰੰਮੀ ਉਸਤਾਦ ਜੀ ਨੂੰ ਸਨਮਾਨਿਤ ਕਰ ਰਹੇ ਨੇ।
ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਰਮੀ ਭਾਜੀ।
ਲਵ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਨੇ ਛੱਤ ਬਣਾਈ ਹੈ, ਬਹੁਤ ਸੋਹਣੀ ਬਣਾਈ ਹੈ ਇਹਨਾਂ ਨੇ।
ਹਾਂਜੀ।
ਕਾਫੀ ਚਿਰ ਤੋਂ ਮਿਹਨਤ ਕਰ ਰਿਹਾ। ਐਜ਼ ਏ ਮੈਨ ਵੀ ਲਵ ਵੀ ਬਹੁਤ ਵਧੀਆ ਵਾ।
ਬਿਲਕੁਲ ਜੀ, ਬਿਲਕੁਲ।
ਮੇਰੇ ਵੱਲੋਂ ਲਵ ਨੂੰ ਖੁੱਲੀ ਆਫਰ ਆ, ਕਿਸੇ ਕਬੂਤਰਾਂ ਦੀ ਲੋੜ ਆ, ਕਿਸੇ ਚੀਜ਼ ਦੀ ਵੀ ਲੋੜ ਆ, ਇਹਦੇ ਵਾਸਤੇ ਦਿਨ ਰਾਤ ਲਈ ਹਾਜ਼ਰ ਆ ਇਹਦੇ ਵਾਸਤੇ।
ਠੀਕ ਹੈ। ਠੀਕ ਹੈ ਜੀ।
ਕਿਸੇ ਚੀਜ਼ ਦੀ ਵੀ ਲੋੜ ਹੈ ਇਹਨੂੰ, ਕਿਸੇ ਕਬੂਤਰਾਂ ਦੀ ਲੋੜ ਹੈ, ਕਿਸੇ ਚੀਜ਼ ਦੀ ਵੀ ਦਾਣੇ ਪਾਣੀ ਦੀ ਲੋੜ ਆ, ਇਹਦੇ ਵਾਸਤੇ ਹਾਜ਼ਰ ਹੈ, ਕਿਉਂਕਿ ਐਜ਼ ਏ ਮੈਨ ਇਹ ਬਹੁਤ ਵਧੀਆ ਬੰਦਾ। ਇਹ ਲੱਕੀ ਵੀਰ, ਇਹ ਸਾਰੀ ਜਿਹੜੀ ਪਾਰਟੀ ਹੈ। ਤੇ ਅੱਗੇ ਮੰਨੇ ਭਾਈ ਨੇ ਦੱਸਿਆ ਵੀ ਹਰ ਸਾਲ ਹਰ ਥਾਂ ਤੇ ਬੰਦੇ ਸਾਡੀ ਹੈਲਪ ਕਰਦੇ ਨੇ, ਕਿਸੇ ਲਾਲਚ ਤੋਂ ਬਗੈਰ, ਕਿਸੇ ਦਬਾਅ ਤੋਂ ਬਗੈਰ ਕਰਦੇ ਆ।
ਹਾਂਜੀ, ਹਾਂਜੀ।
ਪਰਮਾਤਮਾ ਕਰੇ, ਸ਼੍ਰੀ ਗੁਰੂ ਰਾਮਦਾਸ ਕਰਦਾ ਕਰੇ, ਚੜ੍ਹਦੀ ਕਲਾ ਵਿੱਚ ਰਵੇ ਹਮੇਸ਼ਾ ਇਹ ਵੀਰ। ਧੰਨਵਾਦ ਜੀ।
ਧੰਨਵਾਦ ਜੀ।
ਹੈਪੀ ਭਾਜੀ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਜੀ।
ਠੀਕ ਹੈ ਜੀ।
ਭਈਆ ਇੰਨੇ ਬੰਦੇ ਸੁਣਦੇ ਆ, ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੋਵੇ, ਹੁਣ ਜਿਹੜੀ ਵੀਡੀਓ ਤੇ ਚੱਲ ਵੀਰ ਬਣਾ ਰਿਹਾ ਬਣਾ, ਕਿਸੇ ਚੀਜ਼ ਦੀ ਵੀ ਲੋੜ ਹੋਏ ਨਾ, ਤੂੰ ਵੀ ਬੇਝਿਜਕ ਹੋ ਕੇ ਸਾਨੂੰ ਕਹਿਣਾ। ਤੇਰਾ ਸਾਡੇ ਮਨ 'ਚ ਬੜਾ ਮਾਨ ਸਤਿਕਾਰ ਹੈ, ਕਿਉਂਕਿ ਤੂੰ ਐਜ਼ ਏ ਮੈਨ ਬਹੁਤ ਵਧੀਆ ਬੰਦਾ ਹੈ। ਧੰਨਵਾਦ ਜੀ।
ਠੀਕ ਹੈ ਲਵ ਭਾਜੀ, ਓਕੇ ਜੀ। ਸੰਨੀ ਭਾਈ, ਇੱਧਰ ਸੰਨੀ ਭਾਈ ਉਹਨਾਂ ਸਨਮਾਨਿਤ ਕਰ ਰਹੇ।
ਹੈਪੀ ਭਾਅ ਦੇ।
ਲਓ ਜੀ, ਵੇਖਿਆ ਲਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ ਪਿਜਨ ਵਾਲੇ ਗਰੁੱਪ ਵੱਲੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਮੁਬਾਰਕਾਂ ਜੀ।
ਬਿਲਕੁਲ ਜੀ, ਬਿਲਕੁਲ।
ਇਹ ਪਾਰਟੀ ਦੇ ਵੀਰ ਪਹਿਲੋਂ ਦਾ ਸੀ ਨਾਲ।
ਹਾਂਜੀ।
ਅੱਜ ਵੀਰ ਨੇ ਨਵੀਂ ਛੱਤ ਦਾ ਉਦਘਾਟਨ ਕੀਤਾ ਵਾ ਤੇ ਸਾਡੇ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਦੇ ਨਾਲ ਨੇ।
ਠੀਕ ਹੈ ਜੀ।
ਤੇ ਵੀਰ ਮਿਹਨਤ ਕਰੇਗਾ ਤੇ ਉਹਦਾ ਫਲ ਵੀ ਜ਼ਰੂਰ ਮਿਲੇਗਾ। ਤੇ ਮੇਨ ਜਿਹੜੀ ਗੱਲ ਹੈ, ਰੱਬ ਰਾਖਾ ਪਿਜਨ ਗਰੁੱਪ ਸਾਰਾ ਇਹਦੇ ਨਾਲ ਹੈ, ਇਕਜੁੱਟ ਹੋ ਕੇ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਮੈਂ ਤਾਂ ਵੀਰ ਹੋਣਾ ਨੇ ਸਨਮਾਨਿਤ ਕੀਤਾ ਜਾ ਰਿਹਾ ਜੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਕੀ ਕਹਿਣਾ ਚਾਹੋਗੇ ਭਾਜੀ?
ਬਹੁਤ ਵਧੀਆ ਭਾਜੀ, ਛੱਤ ਭਾਣੇ ਬਹੁਤ ਸੋਹਣੀ ਬਣਾਈ ਆ ਤੇ ਵਧੀਆ ਸ਼ੌਂਕ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲੂਗਾ।
ਠੀਕ ਹੈ ਜੀ, ਅਸੀਂ ਵੀ ਇਹ ਆਸ ਕਰਦੇ ਹਾਂ।
ਮਿਹਰ ਭਰੇ ਹੱਥ ਰੱਖੇ।
ਠੀਕ।
ਚੜ੍ਹਦੀ ਕਲਾ ਕਰੇ।
ਓਕੇ, thank you ਭਾਜੀ।
ਓਕੇ ਜੀ, thank you.
ਉਹਦੇ ਵਿੱਚ ਥੱਲੇ ਵੀ ਬਣਾਇਆ ਹੋਏਗਾ ਫਿਰ ਉੱਥੇ ਵੀ ਕਬੂਤਰ ਵੱਡੇ।
ਬਣਾਉਣੇ
ਤੇ ਇੱਧਰ ਉਸਤਾਦ ਜੀ ਉਹਨਾਂ ਨੂੰ ਕਬੂਤਰਾਂ ਦਾ ਸ਼ੌਂਕ ਕਰਵਾ ਰਹੇ ਨੇ। ਠੀਕ ਹੈ ਜੀ, ਤੇ ਤੁਹਾਨੂੰ ਵਿੱਚ ਹੀ ਸ਼ੌਂਕ ਕਰਵਾਉਂਦੇ ਆ, ਕੁਝ ਕੁ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹ ਇਹਦੀ ਅੱਖ ਕਬੂਤਰ ਦੀ, ਪਰ ਕੁੰਦਾ ਦਿਖਾ ਦਿਓ।
ਲਓ ਸਰ।
ਇਹ ਜਿਹਦਾ ਪਰ ਕੁੰਦਾ। ਠੀਕ ਹੈ ਉਸਤਾਦ ਜੀ,
ਲਓ।
ਠੀਕ ਹੈ ਜੀ। ਹਾਂਜੀ ਹਾਂਜੀ।
ਆਹ ਇਹਦੇ ਪੰਜੇ ਜੇ, ਗੋਲਡਨ ਕਬੂਤਰ ਆ, ਬਹੁਤ ਟੌਪ ਦਾ।
ਗੋਲਡਨ ਕਬੂਤਰ ਜਿਹੜਾ ਸ਼ੌਂਕ ਕਰਾ ਰਹੇ ਨੇ ਉਸਤਾਦ ਜੀ। ਇਹ ਕਬੂਤਰ ਵਿੱਚ ਉਡਾਉਣ ਨੂੰ ਉਸਤਾਦ ਜੀ ਛੱਡੇ ਇਹ ਕਬੂਤਰ?
ਹਾਂਜੀ ਭਾਜੀ, ਬਿਲਕੁਲ ਜੀ।
ਠੀਕ ਹੈ, ਠੀਕ ਹੈ ਜੀ। ਲਿਆਓ ਭਾਜੀ, ਦਿਖਾਓ ਹੋਰ ਉਸਤਾਦ ਉਹਨਾਂ ਨੂੰ ਕਬੂਤਰ ਦਿਖਾਓ ਜਰਾ। ਇੱਕ ਹੋਰ ਕਬੂਤਰ ਦਿਖਾ ਰਹੇ ਨੇ ਉਸਤਾਦ ਉਹਨਾਂ ਨੂੰ।
ਛੱਡ ਗਿਆ।
ਇਹ ਸਭ ਜਿਹੜੇ ਉਡਾਉਣ ਵਾਸਤੇ ਕਬੂਤਰ ਛੱਡੇ ਹੋਏ ਨੇ। ਇਹ ਕਬੂਤਰ ਦੀ ਅੱਖ ਹੈ, ਠੀਕ ਹੈ ਜੀ। ਪਰ ਕੁੰਦਾ,
ਇਹ ਡੱਬ ਵਾਲਿਆਂ ਚੋਂ ਆ ਜੀ ਸਾਡੇ ਆਪਣੇ ਜਿਹੜੇ।
ਇਹ ਪਰ ਕੁੰਦਾ ਦੇਖੋ ਜੀ, ਇਹਨਾਂ ਦਾ ਪਰ ਕੁੰਦੇ ਵੀ ਦੇਖੋ। ਠੀਕ ਹੈ ਉਸਤਾਦ ਜੀ।
ਆ ਇਹਦੀ ਦੁੰਬ ਆ, ਬਿਲਕੁਲ ਬੰਦ ਆ, ਹਾਂ ਬੰਦ ਟੇਲ ਤੇ ਪੜੀਅਲ ਕਬੂਤਰ ਆ ਪੂਰੇ।
ਇੱਕ ਪੱਤਾ ਦੂੰਗਾ। ਲਓ ਜੀ।
ਇਹ ਇੱਕ ਮੱਗਰਾਂ ਚੋਂ ਮਖੀਲਾ ਕਬੂਤਰ ਬਣਿਆ ਜੀ ਸਾਡਾ।
ਠੀਕ ਹੈ ਜੀ। ਅੱਖ ਦਿਖਾਓ ਉਸਤਾਦ ਜੀ ਇੱਕ ਵਾਰੀ ਫਿਰ ਦੁਬਾਰਾ। ਠੀਕ ਹੈ ਜੀ।
ਇਹ ਮਖੀਲਾ ਟਾਈਪ ਆ,
ਮਖੇਲਾ ਕਬੂਤਰ ਨਾ ਨਾ ਬਹੁਤ ਘੱਟ ਦਿਖਦੇ ਕਬੂਤਰ ਉਸਤਾਦ ਜੀ ਇਹੋ ਜਿਹੇ ਆਏ ਨਾ ਅੱਜ ਕੱਲ੍ਹ।
ਬਹੁਤ ਘੱਟ।
ਠੀਕ ਹੈ ਜੀ।
ਪਰ ਇਹਨਾਂ ਚੋਂ ਨਾ ਮਿੱਸੇ ਵੀ ਬਣਦੇ, ਜੈਲਦਾਰ ਮਿੱਸੇ।
ਅੱਛਾ ਜੀ।
ਹਾਂਜੀ,
ਠੀਕ ਹੈ ਜੀ।
ਅੱਬੂ।
ਇੱਕ ਟੈਡੀ ਕਬੂਤਰ।
ਚੱਡੀ ਮਾਦੀ ਹੈ।
ਮਾਦੀ ਹੈ?
ਹਾਂਜੀ,
ਠੀਕ ਹੈ ਜੀ।
ਦਿਓ ਹਾਂ, ਉਹ ਫੜ ਲਾ।
ਲਓ ਜੀ।
ਪੱਲਾ ਚੈੱਕ ਕਰੋ ਤੁਸੀਂ ਇਹਦਾ। ਠੀਕ ਹੈ ਜੀ। ਉਸਤਾਦ ਜੀ, ਇਹ ਬਰੀਡਿੰਗ 'ਚ ਵੀ ਜਾ ਸਕਦੀ ਮੇਰੇ ਖਿਆਲ?
ਹਾਂਜੀ, ਬਰੀਡਿੰਗ ਵਾਸਤੇ ਹੈ।
ਠੀਕ ਹੈ। ਪਰ ਅੱਜ
ਜਿਹੜਾ ਵੇਖੋ ਜੀ ਕਬੂਤਰ ਚੰਗਾ ਵਾ ਨਾ, ਪਰਫਾਰਮੈਂਸ ਚੰਗੀ ਕਰ ਰਿਹਾ, ਬਰੀਡਿੰਗ ਦੇ ਹੱਕ 'ਚ ਵੀ ਉਹੀ ਚੰਗਾ ਵਾ।
ਹਾਂਜੀ ਹਾਂਜੀ।
ਜੇ ਹੁਣ ਚਾਹੇ ਤਾਂ ਉਹਦੇ ਨਾਲ ਦੇ ਜੇ ਤੁਸੀਂ ਬਰੀਡਿੰਗ ਡੱਕਣੇ ਆ ਮੰਨ ਲਓ, ਉਸ ਲਾਈਨ ਦੇ ਬਲੱਡ ਲਾਈਨ ਦੇ ਵਿੱਚ ਤੁਸੀਂ ਡੱਕ ਸਕਦੇ ਹੋ ਬਿਨਾਂ ਡਾਊਨ ਤੋਂ।
ਹਾਂਜੀ
ਬਾਕੀ ਅਸਲੀ ਪਰਖ ਪ੍ਰੈਕਟੀਕਲ ਜਿਹੜਾ ਵਰਕ ਉੱਤੇ ਅਸਮਾਨ ਹੀ ਆ ਇਹਨਾਂ ਦਾ।
ਹਾਂਜੀ, ਇਹ ਤਾਂ ਫਿਰ ਹੰਡਰਡ ਪਰਸੈਂਟ ਹੋ ਜਾਂਦਾ ਨਾ।
ਹਲੋ ਜੀ,
ਚੱਲ ਜੂ ਉੱਥੋਂ ਤੱਕ।
ਨੀਲਾ ਕਮਗਰ ਕਬੂਤਰ ਹੈ।
ਇਹਦੀ ਅੱਖ ਹੈ। ਠੀਕ ਹੈ ਜੀ।
ਆ ਇਹਦਾ ਫਰਕ ਹੁੰਦਾ,
ਇੱਧਰ ਤੋਂ ਦਿਖਾਓ ਉਸਤਾਦ ਜੀ।
ਬੜਾ ਪਰੇਲ ਕਬੂਤਰ ਹੈ ਜੀ, ਵੇਖਣ ਨੂੰ ਬਹੁਤ ਭਾਰਾ ਵਾ, ਬਿਲਕੁਲ।
ਪਰ ਹੈ ਹਲਕਾ ਨਾ।
ਆਖੋ ਬਗਲ ਵੇਖੋ ਜੀ,
ਠੀਕ ਹੈ ਜੀ। ਬਗਲਾਂ ਵੀ ਵੱਡੀਆਂ ਆ।
ਵੱਡੀਆਂ ਬਗਲਾਂ, ਮਤਲਬ ਬਰੀਡਿੰਗ ਵਾਸਤੇ ਬਹੁਤ ਤਗੜਾ ਹੈ ਸਾਡਾ।
ਠੀਕ ਹੈ ਜੀ।
ਇਹ ਇਹ ਇਦਾਂ ਹੀ ਡੱਕਣ ਵਾਲੇ ਆ ਜੀ, ਹੈ ਵੀ ਬਹੁਤ ਪਰੇਲ।
ਠੀਕ ਹੈ ਜੀ। ਤੇ ਇਦਾਂ ਤੁਹਾਨੂੰ ਦੋ ਚਾਰ ਕਬੂਤਰਾਂ ਦਾ ਸ਼ੌਂਕ ਕਰਾਇਆ ਆ, ਤੇ ਚਲੋ ਆ ਹੁਣ ਇੱਕ ਆਇਆ ਤੇ ਇਹਦਾ ਕਰਾਉਨੇ ਸ਼ੌਂਕ, ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਉੱਦਾਂ ਦਿਖਾਣੇ ਕਬੂਤਰ।
ਇਹ 'ਚ ਫਿਰੋਜ਼ਪੁਰੀ ਬਲੱਡ ਆ ਜੀ।
ਲਓ ਜੀ, ਇੱਕ ਫਿਰੋਜ਼ਪੁਰੀ ਬਲੱਡ ਜਿਹੜਾ ਆ ਗਿਆ ਕਬੂਤਰ ਦਾ, ਤੇ ਇਹ ਬਣਾਇਆ ਹੋਇਆ ਕਬੂਤਰ ਆ।
ਸਾਰੇ ਬਣਾਉਣੀ ਆ।
ਇਹ ਵੀ ਉਡਾਨ ਨੂੰ ਉਸਤਾਦ ਜੀ।
ਆ ਬਹੁਤ ਵਧੀਆ ਕਬੂਤਰ ਆ ਆ ਤਾਜੀ, ਆ ਕਰਾਓ ਸ਼ੌਂਕ,
ਇਹ ਦੋਵੇਂ ਕੰਮ ਕਰਦਾ ਜੀ, ਦੋਵੇਂ ਹੀ
ਅੱਛਾ ਜੀ,
ਬਹੁਤ ਵਧੀਆ ਕਬੂਤਰ
ਦੋਵੇਂ ਕੰਮਾਂ 'ਚ ਹੀ ਹੈ ਜੀ।
ਠੀਕ ਹੈ ਜੀ।
ਬਰੀਡਿੰਗ ਵੀ ਕਰਦਾ
ਆ। ਵਿਖਾਇਓ ਆ ਕਬੂਤਰ।
ਤੇ ਦੂਜਾ
ਬਰੀਡਿੰਗ ਵੀ ਉਡਾਨ ਨੂੰ ਵੀ।
ਹੁਣ ਆਹ ਵੇਖੋ ਜੀ, ਇੱਕ
ਇਹ ਵੀ ਇੱਕ ਟੈਡੀ ਕਬੂਤਰ ਆ। ਠੀਕ ਹੈ।
ਉੱਡਿਆ ਵੀ ਆ,
ਅੱਛਾ ਜੀ,
ਬਰੀਡਿੰਗ ਲਈ ਵੀ ਆ।
ਸਾਰੇ ਘੁਮਾ ਦੇ।
ਦੋਨਾਂ ਕੰਮ ਕਰ ਸਕਦਾ ਹੈ।
ਹਾਂਜੀ,
ਠੀਕ ਹੈ ਜੀ। ਤਾਂ ਤੁਹਾਨੂੰ ਹੁਣ ਦਿਖਾਉਂਦੇ ਆ ਪੱਲਾ ਜਿਹਦਾ, ਵੇਖੋ ਪੱਲੇ ਦੀ ਸ਼ੇਪ ਚੈੱਕ ਕਰੋ।
ਆਹ ਇਹਦਾ ਪਰ ਵੇਖੋ, ਬਾਹਰ ਦੀਆਂ ਕੰਨੀਆਂ ਦਾ ਮੋੜ ਵੇਖੋ,
ਬਿਲਕੁਲ ਜੀ ਬਿਲਕੁਲ।
ਦੱਸ ਤੂੰ ਵੀ ਪੁਆਇੰਟ ਕੋਈ,
ਆਹ ਦੇਖੋ।
ਬਿਲਕੁਲ ਲੋਕ ਪਰ।
ਤੂੰ ਬਸ ਇਹੋ ਕਰ, ਮੈਡੀਕਲ ਕਰਾਓ, ਤੂੰ ਕਹੇ ਇਹਦਾ ਮੈਡੀਕਲ ਕਰਾ ਲਿਆਓ।
ਠੀਕ ਆ। ਹੁਣ ਕਬੂਤਰ ਇੱਧਰ ਛੱਡੇ ਲਵ ਭਾਈ ਉਹਨਾਂ ਨੇ। ਠੀਕ ਹੈ ਜੀ। ਵਿੱਚ ਤੇ ਤੁਹਾਨੂੰ ਇਦਾਂ ਹੀ ਵੀਡੀਓ ਦੇ ਵਿੱਚ ਸ਼ੌਂਕ ਕਰਾਉਂਦੇ ਆ। ਆਹ ਦੇਖੋ, ਇਹ ਨਵੀਂ ਛੱਤ ਤਿਆਰ ਹੋਈ ਹੈ ਤੇ ਐਤਕੀ ਡਾਊਨ ਨੂੰ ਕਬੂਤਰ ਜਿਹੜੇ ਵਿੱਚ ਛੱਡੇ ਹੋਏ ਆ। ਠੀਕ ਹੈ ਜੀ। ਕੁਝ ਇੱਧਰਲੀ ਸਾਈਡ ਤੇ ਵੀ ਹੈਗੇ, ਦੂਸਰੀ ਸਾਈਡ ਤੇ। ਠੀਕ ਹੈ ਜੀ।
ਸਾਡੇ ਜਾ
ਮੰਨੇ ਉਸਤਾਦ ਜੀ, ਹੈਪੀ ਉਸਤਾਦ ਜੀ, ਜੱਗੀ ਉਸਤਾਦ ਜੀ, ਰੰਮੀ ਉਸਤਾਦ ਜੀ, ਜਰਮਨ ਵੀਰ, ਹਰਮਨ ਵੀਰ, ਜੱਜ ਭਾਜੀ, ਹੋਰ ਇੱਧਰ ਗੋਪੀ ਭਾਜੀ, ਹੋਰ ਦੋ ਸੱਜਣ।
ਬਣਾਉਣੀ ਹੈ।
ਆਹ ਛੱਤ ਦਾ ਵਿਊ ਆ ਤੇ ਇਹ ਜਿਹੜੀ ਲਵ ਭਾਜੀ ਨੇ ਛੱਤ ਦਾ ਅੱਜ ਉਦਘਾਟਨ ਕਰਾਇਆ ਆ ਤੇ ਇਹ ਛੱਤ ਦਾ ਵਿਊ ਆ। ਬਹੁਤ ਸੋਹਣੀ ਛੱਤ ਬਣਾਈ ਆ ਲਵ ਵੀਰ ਨੇ ਤੇ ਸਾਰੇ ਵੀਰ ਕਮੈਂਟਾਂ ਦੇ ਵਿੱਚ ਨਾ ਲਵ ਭਾਜੀ ਨੂੰ ਮੁਬਾਰਕਾਂ ਦੇਣ ਤੇ ਬੈਸਟ ਆਫ ਲੱਕ ਜ਼ਰੂਰ ਕਰਿਓ। ਤੇ ਜੋ ਕਿ ਭਾਜੀ ਉਹਨਾਂ ਨੇ ਛੱਤ ਬਣਾਈ ਆ ਤੇ ਮੇਰੇ ਵੱਲੋਂ ਵੀ ਇਹਨਾਂ ਨੂੰ ਸੀਜ਼ਨ ਦੀਆਂ ਬਹੁਤ ਬਹੁਤ ਸ਼ੁਭਕਾਮਨਾ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ।